ਦੋਸਤੋ, ਸਤਿ ਸ੍ਰੀ ਅਕਾਲ। ਅੱਜ ਨਾ ਡਾਕਟਰ ਹਰਪਾਲ ਸੰਧੂ ਕੋਲੇ ਬੈਠੇ ਸੀ ਤੇ ਗੱਲਾਂ ਬਾਤਾਂ ਕਰਦੇ ਸੀ ਯਾਰ।
ਸਤਿ ਸ੍ਰੀ ਅਕਾਲ ਜੀ।
ਅੱਜ ਨਾ ਮਾਘੀ ਦਾ ਦਿਨ ਹੈ ਮਿੱਤਰੋ ਤੇ ਚੌਦਾਂ ਜਨਵਰੀ ਹੈ, ਦੋ ਹਜ਼ਾਰ ਪੱਚੀ ਦਾ ਦਿਨ ਹੈ ਤੇ ਅੱਜ ਕਾਨਫਰੰਸ ਹੋ ਰਹੀ ਹੈ ਅਕਾਲੀ ਦਲ ਦੀ ਸ੍ਰੀ ਮੁਕਤਸਰ ਸਾਹਿਬ। ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਔਰ ਸਰਬਜੀਤ ਸਿੰਘ ਜਿਹੜੇ ਐਮਪੀ ਸਾਹਿਬ ਹੈ, ਆਜ਼ਾਦ ਜਿੱਤੇ ਆ ਫਰੀਦਕੋਟ ਕੌਂਸਟੀਚੁਐਂਸੀ ਚੋਂ, ਉਹ ਆਪਦੀ ਨਵੀਂ ਪਾਰਟੀ ਦਾ ਐਲਾਨ ਕਰ ਰਹੇ ਹੈ।
ਐਲਾਨ ਕਰ ਰਹੇ ਅੱਜ।
ਸਾਡਾ ਲੰਬੀ ਹਲਕਾ ਹੈ ਦੋਸਤੋ, ਤਾਂ ਜਿਹੜਾ ਅੱਜ ਇਕੱਠ ਹੈ ਇਹ ਖਬਰਾਂ ਤੋਂ ਪਤਾ ਲੱਗ ਰਿਹਾ ਕਿ ਅਕਾਲੀ ਦਲ ਦੀ ਰੈਲੀ ਵਿੱਚ ਬੜਾ ਠੋਕਵਾਂ ਇਕੱਠ ਹੈ। ਉਹ ਕਿਵੇਂ ਹੋ ਗਿਆ ਬਈ ਡਾਕਟਰ?
ਨਹੀਂ,
ਉਹ ਤਾਂ ਹੋ ਗਿਆ ਬਈ ਵੀ ਇਹਨਾਂ ਦਾ ਆਪਦਾ ਪਰਸਨਲ ਜ਼ਿਲ੍ਹਾ ਹੈ।
ਹਾਂ, ਬਹੁਤ ਪਰਸਨਲ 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 ਜ਼ਿਲ੍ਹਾ ਬਾਈ।
ਮੁਕਤਸਰ, ਗਿੱਦੜਬਾਹਾ, ਮਲੋਟ ਤੇ ਲੰਬੀ, ਇਹ ਚਾਰ ਬਲਾਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਪਦਾ ਗੜ੍ਹ ਰੱਖ ਲਓ।
ਗੜ੍ਹ ਵੀ ਹੈ ਯਾਰ, ਨਾਲੇ ਹੁਣ ਤਾਂ ਘਰ ਵਾਂਗੂ ਆ ਅਕਾਲੀ ਦਲ ਆਪਣੀ। ਤਾਂ ਇੱਥੋਂ ਐਂ ਲੱਗਦਾ ਵੀ ਜਿਵੇਂ ਆਪਾਂ ਜੇ ਅਕਾਲੀ ਦਲ ਦੇ ਘਰੇ ਜਾਣਾ ਤੇ ਆਪਦੇ ਘਰੇ ਹੀ ਜਾਣਾ ਹੈ, ਐਂ ਲੱਗਿਆ ਖੜਾ ਆਪਾਂ ਤਾਂ ਐ।
ਹਾਂ, ਇੱਥੋਂ ਦਸ ਬਾਰਾਂ ਕਿਲੋਮੀਟਰ ਪਿੰਡ ਹੈ ਬਾਦਲ ਪਿੰਡ।
ਹਾਂ, ਦਸ ਬਾਰਾਂ ਕਿਲੋਮੀਟਰ ਪਿੰਡ, ਕੋਈ ਕੰਮ ਆ ਤੇ ਆਪਾਂ ਨੂੰ ਐਂ ਲੱਗਦਾ ਵੀ ਯਾਰ ਆਪਾਂ ਤਾਂ ਆਪਦੇ ਘਰੇ ਹੀ ਜਾਣਾ ਹੈ।
ਦੂਰ ਵਾਲੇ ਨੂੰ ਹੁੰਦਾ ਵੀ ਬਾਦਲ ਪਿੰਡ ਪਤਾ ਨਹੀਂ ਕੀ ਹੈ।
ਬਾਦਲ ਪਿੰਡ ਪਤਾ ਨਹੀਂ ਕਿੰਨੀ ਕੁ ਦੂਰ ਹੈ।
ਇੱਕ ਹੋਰ ਹੈ ਬਰਨਾਲੇ ਕੰਨੀ, ਲੋਕ ਐਂ ਪੁੱਛਦੇ ਆ ਕਿ ਬਾਈ ਕਿਹੜਾ ਪਿੰਡ ਹੈ, ਕਿ ਲੰਬੀ ਆ, ਕਿ ਲੰਬੀ ਆ ਕਿ ਬੋਹੋ ਕਿ ਬਾਦਲ ਸਾਹਿਬ ਦਾ ਪਿੰਡ।
ਹੂੰ।
ਉਹਨਾਂ ਨੂੰ ਐਂ ਨਹੀਂ ਪਤਾ ਵੀ ਬਾਦਲ ਤੇ ਲੰਬੀ ਅੱਡ ਅੱਡ ਹੈ।
ਅੱਡ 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 ਅੱਡ।
ਲੰਬੀ ਇੱਕ ਹਲਕੇ ਵਾਲੇ ਪਿੰਡ ਦਾ ਨਾਮ ਹੈ, ਬਾਦਲ ਉਹਨਾਂ ਦੇ ਪਿੰਡ ਦਾ ਨਾਮ ਹੈ।
ਮੈਂ
ਹੁਣ ਤਾਂ ਆਪਾਂ ਗੱਲ ਤੇ ਆਉਣੇ ਆ ਬਾਈ।
ਬਾ ਬਾਈ ਯਾਰ, ਹੁਣ ਜਿਵੇਂ ਆਪਣੇ ਐਂ ਲਾ ਲਾ ਤੂੰ ਵੀ ਆਪਾਂ ਹੁਣ ਆਪਣਾ ਜਿਹੜਾ ਹੁਣ ਮੁੱਖ ਮੰਤਰੀ ਹੈ ਭਗਵੰਤ ਮਾਨ, ਹੁਣ ਆਪਾਂ ਨੂੰ ਲੱਗਦਾ ਨਾ ਵੀ ਯਾਰ ਉਹ ਬੜੀ ਦੂਰ ਹੈ, ਆਪਾਂ ਉਹਨੂੰ ਕਿਵੇਂ ਮਿਲ ਸਕਦੇ ਹਾਂ, ਵੀ ਕੋਈ ਵਿੱਚ ਬੰਦਾ ਵੀ ਜਾਂ ਕੋਈ ਵਿੱਚ ਭਾਈ ਬੰਦੇ ਪਾ ਕੇ ਮਿਲਾਂਗੇ ਜਾਂ ਕੋਈ ਅੱਗੋਂ ਮੰਤਰੀ ਸੰਤਰੀ ਮਿਲਾਉਣਗੇ ਤੇ ਫਿਰ ਮਿਲਾਂਗੇ, ਐਂ ਲੱਗਦਾ ਨਾ ਆਪਾਂ ਨੂੰ।
ਹਾਂ, ਹੂੰ, ਹਾਂ ਹਾਂ, ਲੱਗਦਾ।
ਤੇ ਜਿਹੜੇ ਇੱਥੇ ਬਾਦਲ ਸਾਹਿਬ ਇੱਥੇ ਤਾਂ ਜਾ ਕੇ ਉੱਥੇ ਕਹਿ ਦਈਏ ਭਾਈ ਸਾਹਿਬ ਅੰਦਰ ਜਾਣਾ, ਉਹ ਕਹਿੰਦੇ ਜਾਓ ਜੀ,
ਹਾਂ, ਕੋਈ ਨਹੀਂ ਰੋਕਦਾ ਆਪਣੇ ਹਲਕੇ ਨੂੰ ਤਾਂ।
ਤੇ ਕੋਈ ਨਹੀਂ ਰੋਕਦਾ।
ਯਾਰ ਹੋਰ ਹੈ ਗੱਲ ਬਾਈ, ਆਪਣੇ ਹਲਕੇ ਨੂੰ ਤਾਂ ਸੀਐਮ ਹਾਊਸ ਸੈਕਟਰ ਦੋ ਚ ਹੈ ਜਿਹੜਾ ਚੰਡੀਗੜ੍ਹ, ਉੱਥੇ ਪਹਿਲ ਸੀ, ਧੱਸ ਦੇ ਕੇ ਵੜ ਜਾ, ਲੋੜ ਹੀ ਨਹੀਂ ਪਾਸ ਦੀ।
ਚੰਡੀਗੜ੍ਹ ਪਹਿਲ ਸੀ, ਪਹਿਲ ਸੀ, ਪਹਿਲ ਸੀ, ਪਾਸ ਦੀ ਕੋਈ ਲੋੜ ਨਹੀਂ ਬਾਈ।
ਪਰ ਮਿੱਤਰੋ ਗੱਲ ਹੁਣ ਇਹ ਹੈ ਵੀ ਅੱਜ ਜਿਹੜੀ ਕਾਨਫਰੰਸ ਹੋ ਰਹੀ ਹੈ ਇਹਦਾ ਮੋਟਿਵ ਕੀ ਹੈ ਵੀ ਅਕਾਲੀ ਦਲ ਕਿਵੇਂ ਨਾ ਕਿਵੇਂ ਸਰਵਾਈਵ ਹੋਵੇ। ਤੇ ਡਾਕਟਰ, ਆਪਾਂ ਅਕਾਲੀ ਦਲ ਨੂੰ ਪੱਚੀ ਸਾਲਾਂ ਤੋਂ ਵੇਖਦੇ ਆ ਰਹੇ ਹਾਂ।
ਹਾਂ,
ਜਦੋਂ ਸਤਾਨਵੇਂ ਵਾਲੀ ਸਰਕਾਰ ਸੀ ਉਦੋਂ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਰਹੀ।
ਦੋ ਹਜ਼ਾਰ ਤੱਕ ਰਹੀ।
ਉੱਨੀ ਸੌ ਛਿਆਨਵੇਂ ਚ ਸੁਖਬੀਰ ਸਿੰਘ ਬਾਦਲ ਬਾਹਰੋਂ ਆ ਕੇ ਐਮਪੀ ਬਣਿਆ, ਫਿਰ ਨੜਿਨਵੇਂ ਅਠਾਨਵੇਂ ਚ ਬਣਿਆ, ਫਿਰ ਨੜਿਨਵੇਂ ਚ ਐਮਪੀ ਹਾਰ ਗਿਆ ਹੈ।
ਆ ਬਣਿਆ, ਹਾਰ ਗਿਆ।
ਤਾਂ ਹੁਣ ਗੱਲ ਮਿੱਤਰੋ ਇਹ ਹੈ ਵੀ ਅਕਾਲੀ ਦਲ ਕਿਵੇਂ ਸਰਵਾਈਵ ਹੋ ਸਕਦਾ ਹੈ?
ਬਾਈ ਜੀ, ਅਕਾਲੀ ਦਲ ਸਰਵਾਈਕ ਹੋ ਸਕ ਸਰਵਾਈਕ ਹੋ ਸਕਦਾ ਹੈ ਵੀ ਜਿਹੜੇ ਇਹਨਾਂ ਦੇ ਵੱਡੇ ਮੰਤਰੀ ਆ, ਜਿਹੜੇ ਜਿਵੇਂ ਲੀਡਰ ਨੇ, ਵੱਡੀਆਂ ਗੱਡੀਆਂ ਤੇ ਜਿਹੜੇ ਚੜ੍ਹੇ ਫਿਰਦੇ ਆ, ਨਾਲ ਪੰਜ ਪੰਜ ਛੇ ਛੇ ਗਨਮੈਨ ਲਈ ਫਿਰਦੇ ਆ, ਉਹ ਗਨਮੈਨ ਛੱਡ ਕੇ ਵੱਡੀਆਂ ਗੱਡੀਆਂ 'ਚ ਉੱਤਰ ਕੇ, ਥੱਲੇ ਉਤਰ ਕੇ ਧਰਤੀ ਤੇ ਪੈਰ ਲਾਉਣ।
ਲੀਡਰ ਹੈ, ਵੱਡੀਆਂ ਗੱਡੀਆਂ ਵਾਲੇ, ਹੂੰ
ਗੱਡੀ 'ਚੋਂ ਪੈਰ ਕੱਢ ਕੇ ਧਰਤੀ ਤੇ ਲਾਉਣਗੇ ਨਾ, ਤੇ ਦੁਨੀਆਦਾਰੀ ਦੇ ਵਿੱਚ ਵਿਚਰਨਗੇ। ਜਿੱਥੇ ਕਿਤੇ ਸੱਥ ਹੈ ਉੱਥੇ ਕਿਤੇ ਬੈਠ ਕੇ ਪਿਆਰ ਨਾਲ ਗੱਲਾਂ ਕੀਤੀਆਂ ਚਾਰ ਬੰਦਿਆਂ ਨਾਲ, ਕਿੰਨੇ ਦੇ ਕਿਸੇ ਮਰਗ ਤੇ ਉਹਦੇ ਘਰੇ ਗਏ, ਜਾਣਾ ਜ਼ਰੂਰੀ ਸਮਝੋ।
ਹੂੰ ਹੂੰ ਹੂੰ
ਜੇ ਕਿਸੇ ਦੇ ਅਖੰਡ ਪਾਠ ਦਾ ਭੋਗ ਹੈ ਉਹਨਾਂ ਦੇ ਘਰੇ ਜਾਓ, ਠੀਕ ਹੈ।
ਹੂੰ
ਜੇ ਤਾਂ ਇਸ ਤਰੀਕੇ ਨਾਲ ਵਿਚਰਨਗੇ ਤੇ ਅਕਾਲੀ ਦਲ ਦੁਬਾਰਾ ਮੁੱਢ ਤੋਂ ਫਿਰ ਸ਼ੁਰੂ ਜੁੜਨ, ਜ਼ਮੀਨ ਨਾਲ ਜੁੜਨਗੇ ਤੇ ਫਿਰ ਜਾ ਕੇ ਕਾਮਯਾਬ ਹੋਣਗੇ।
ਮਤਲਬ ਉਹ ਜ਼ਮੀਨ ਨਾਲ ਜੁੜਨ।
ਤੇ ਜੇ ਬਈ ਗੱਡੀਆਂ ਤੇ ਆਖਣ ਵੀ ਅਸੀਂ ਏਸੀ ਛੱਡ ਕੇ ਲੰਮੇ ਪੈ ਗਏ ਐ ਕਰਕੇ ਆ ਫੋਨ, ਬਸ ਬਸ ਬਸ,
ਫੋਰਚੂਨਰ ਕੋਲ ਦੀ ਲੰਘ ਗਈ, ਨੋਵਾ ਲੰਘ ਗਈ, ਅੰਡੈਵਰ ਲੰਘ ਗਈ, ਫੇਰ ਤਾਂ ਲੋਕਾਂ ਨੇ ਮਿੱਤਰੋ ਮੂੰਹ
ਤੇ ਉਹ ਜੇ ਤੇ ਮੋਟੇ ਤੇ ਮੋਟੇ ਹੀ ਆ ਫਿਰ ਤਾਂ।
ਨਹੀਂ ਲਾਉਣਾ। ਤੇ ਇੱਕ ਗੱਲ ਹੋਰ ਹੈ, ਸੁਖਬੀਰ ਸਿੰਘ ਬਾਦਲ ਨੇ ਉਹਦੇ ਮਾਘੀ ਕਾਨਫਰੰਸ ਵੇਲੇ ਜਿਹੜੀ ਮੀਟਿੰਗ ਰੱਖੀ ਸੀ, ਉਹਨੇ ਆਖਿਆ ਸੀ ਮਿੱਤਰੋ ਜੇ ਮਿਹਨਤ ਕਰੋਗੇ ਤਾਂ ਤੁਹਾਨੂੰ ਫਲ ਮਿਲੂਗਾ, ਤੁਹਾਡੀ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਜਿਉਂਦੀ ਰਹੂਗੀ।
ਹਾਂ, ਫਲ ਮਿਲੂਗਾ। ਬਾਈ ਜੀ ਮੇਰੀ ਸੁਣੋ ਗੱਲ, ਜੇਕਰ
ਤੇ ਮਿਹਨਤ ਸਾਰੇ ਬੰਦਿਆਂ ਨੂੰ ਕਰਨੀ ਪਊਗੀ, ਵੱਡੀਆਂ ਗੱਡੀਆਂ 'ਚੋਂ ਉਤਰ ਕੇ, ਕਾਕੇ ਸ਼ਾਹੀ ਛੱਡ ਕੇ, ਚਿੱਟਾ ਖੱਦਰ ਛੱਡ ਕੇ ਲੋਕਾਂ ਨਾਲ ਸਿੱਧਾ ਰਾਬਤਾ ਬਣਾਓ, ਸੇਵਾਦਾਰ ਬਣ ਕੇ।
ਸੇਵਾਦਾਰ ਬਣੋ ਤੇ ਫਿਰ ਜਾ ਕੇ ਇਹਨਾਂ ਨੂੰ ਫਲ ਮਿਲਣਾ।
ਹਾਂ।
ਤੇ ਪਰ ਕੀ ਗੱਲ, ਜੇਕਰ ਮੰਨ ਲਓ ਆਪਣੇ ਵਰਗੇ ਵਰਕਰ ਜੇ ਇਹ ਆਪਣੇ ਕੋਲ ਆਉਂਦੇ ਆ ਤੇ ਇਹ ਚਲੋ ਧਰਤੀ ਤੇ ਉਤਰਦੇ ਆ ਨਾ, ਧਰਤੀ ਤੇ ਉਤਰਦੇ ਆ ਤੇ ਆਪਾਂ ਨੰਗੇ ਪੈਰੀ ਹੋ ਜਾਂਗੇ, ਹੋਰ ਕੀ ਆ।
ਹੂੰ ਹੂੰ ਹਾਂ,
ਇਹ ਬੂਟ ਪਾਈ ਰੱਖਣ, ਥੋੜ੍ਹੇ ਜਿਹੇ ਉੱਚੇ ਰਹਿਣ ਤੇ ਆਪਾਂ ਨੰਗੇ ਪੈਰੀ ਹੋ ਜਾਂਗੇ। ਨੰਗੇ ਪੈਰੀ ਹੋ ਕੇ ਹੋਰ ਲੋਕਾਂ 'ਚ ਵਿਚਰਾਂਗੇ।
ਮਤਲਬ ਵਰਕਰ ਇਹਨਾਂ ਦੀ ਉਡੀਕ ਕਰ ਰਿਹਾ ਹੈ, ਜੇ ਵਰਕਰਾਂ ਨੂੰ ਸਨਮਾਨ ਮਿਲੇ ਫੇਰ ਫੇਰ ਉਡੀਕ ਕਰ ਰਿਹਾ ਹੈ।
ਹਾਂ, ਬਸ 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 ਵੀ ਕਹਿਣ ਦਾ ਭਾਵ ਆ ਵੀ ਆਪਾਂ ਨੀਵੇਂ, ਥੋੜ੍ਹੇ ਜਿਹੇ ਨੀਵੇਂ ਹੋ ਕੇ ਚੱਲ ਕੇ ਤੇ ਜਾ ਕੇ ਵਰਕਰਾਂ ਨੂੰ ਮਿਲਾਂਗੇ ਜਦੋਂ, ਤੇ ਜਿਹੜੇ ਪਿੰਡ ਦੇ ਵਿੱਚ ਨਵੇਂ ਟੁੱਟੇ ਜੁੜੇ ਨੇ ਜੋ ਵੀ, ਉਹਨਾਂ ਨੂੰ ਜੋੜਾਂਗੇ ਤੇ ਜੁੜਦੇ ਜੁੜਦੇ ਗੰਢ ਜਿਹੜੀ ਹੈ ਇੱਕ ਦਿਨ ਪੰਡ ਬਣ ਜੂਗੀ, ਠੀਕ ਹੈ, ਤੇ ਪੰਡ ਬਣਾਉਣੀ ਹੈ।
ਹਾਂ ਹੂੰ ਹਾਂ, ਤੇ ਪੰਡ ਹੀ ਬਣਾਉਣੀ ਹੈ,
ਤੇ ਜੇਕਰ ਉਹ ਗੰਢ ਦੂਰ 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 ਗਈ ਤੇ ਫਿਰ ਦੂਰ ਤਾਂ ਹੈਗੀ ਹੈ, ਦੂਰ ਤਾਂ ਪਹਿਲੇ ਫਿਰ ਤਾਂ ਛੁੱਟੀ ਹੋਈ ਪਈ ਹੈ।
ਦੂਰ ਪਹਿਲਾਂ ਹੀ ਹੈਗੀ ਹੈ। ਤਾਂ ਤੇ ਜਿਹੜਾ ਮਿੱਤਰੋ ਨਵਾਂ ਅਕਾਲੀ ਦਲ ਬਣ ਰਿਹਾ, ਉਹਨਾਂ ਨੇ ਚੋਣ ਗਲਤ ਕਰ ਲਈ। ਮਾਘੀ ਤੇ ਇਕੱਠ ਕਰਨ ਵਾਲੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ, ਉਹਨਾਂ ਨਾਲ ਆਪਣੀ ਹਮਦਰਦੀ ਹੈ ਸਰਬਜੀਤ ਸਿੰਘ ਹੋਰਾਂ ਨੇ, ਉਹਨਾਂ ਨੇ ਚੋਣ ਜਿਉ ਰੱਖਦੇ ਨਾ ਮਾਝੇ 'ਚ, ਕਿਤੇ ਫਿਰੋਜ਼ਪੁਰ ਵੱਲ ਕਿਤੇ ਇਕੱਠ, ਉੱਥੇ ਇਕੱਠ ਵੱਧ ਹੋਣਾ ਸੀ, ਕਿਉਂਕਿ ਮੁਕਤਸਰ ਉਹਨਾਂ ਨੇ ਚੋਣ ਗਲਤ ਕਰ ਲਈ ਅੱਜ ਇਕੱਠ ਰੱਖਣ ਵਾਲੀ।
ਮਾਝੇ 'ਚ ਰੱਖਦੇ ਜ਼ਿਆਦਾ ਹੋਣਾ ਸੀ, ਏਰੀਆ ਗਲਤ
ਇੱਥੇ ਕੋਈ ਵੀ ਪਾਰਟੀ ਇਹਨਾਂ ਦਾ ਮੁਕਾਬਲਾ ਇਕੱਠ ਕਰਨ ਵਿੱਚ ਨਹੀਂ ਕਰ ਸਕਦੇ। ਇਹ ਤਾਂ ਆਪਾਂ ਵੇਖੀ ਜਾਂਦੇ ਯਾਰ ਕਿੰਨੇ ਸਾਲਾਂ ਦੇ ਆਪਾਂ ਵੇਖੀ ਜਾਂਦੇ ਆ ਹੈਂ।
ਨਹੀਂ ਕਰ ਸਕਦੇ, ਨਹੀਂ ਪਤਾ ਵੇ ਵੇ ਪਤਾ ਬਾਈ, ਵੇਖੀ ਜਾਂਦੇ, ਵੇਖੀ ਜਾਂਦੇ, ਵੇਖੀ ਜਾਂਦੇ। ਹੋਰ ਆਪਾਂ ਨੂੰ ਕੋਈ ਅੰਮ੍ਰਿਤਪਾਲ ਮਾੜਾ ਨਹੀਂ ਜਾਂ ਆਪਾਂ ਅੰਮ੍ਰਿਤਪਾਲ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ, ਪਰ ਜਿਹੜਾ ਇਹਨਾਂ ਨੇ ਏਰੀਆ ਨਾ, ਏਰੀਆ ਬਈ ਆਪਦਾ ਚੁਣਦੇ ਨਾ, ਕਿਤੇ ਉੱਥੇ ਕਰਦੇ ਕਾਨਫਰੰਸ ਤੇ ਇੰਨਾ ਇਕੱਠ ਇਹਨਾਂ ਦਾ ਉੱਥੇ ਹੋ ਜਾਣਾ ਸੀ।
ਹਾਂ, ਨਾ ਨਾ, ਕਿਉਂ ਕਹਿਣਾ? ਹੂੰ ਕਈ ਗੁਣਾ।
ਠੀਕ ਹੈ, ਹੁਣ ਇੱਥੇ ਤਾਂ ਵੇਖਣ ਨੂੰ ਵਿਰਲੇ ਵਿਰਲੇ ਬੰਦੇ ਵਿੱਚ ਤੁਰੇ ਫਿਰਦੇ ਆ।
ਹੂੰ ਕਿੱਥੇ ਬੰਦਾ ਯਾਰ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆਊਗਾ, ਮੰਨ ਲਾ ਮੁਕਤਸਰ, ਠੀਕ ਹੈ, ਕਿੱਥੇ, ਹਾਂ, ਕਿੱਥੇ ਉੱਥੇ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਉਹਨਾਂ ਨੇ ਇਕੱਠ ਕਰ ਲੈਂਦੇ।
ਹਾਂ, ਆਉਂਦਾ ਹੀ ਨਹੀਂ ਬਾਈ ਕਈ ਮੇਰੇ ਵਰਗੇ। ਹਾਂ
ਆਪਣੇ ਇੱਥੋਂ ਜਿੱਥੇ ਆਪਾਂ ਬੈਠੇ ਆਂ, ਇੱਥੋਂ ਪੰਜਾਹ ਕਿਲੋਮੀਟਰ ਹੈ ਮੁਕਤਸਰ ਸਾਹਿਬ ਦੋਸਤੋ, ਲੰਬੀ ਹਲਕੇ ਦੇ ਅਸੀਂ ਪਿੰਡ 'ਚ ਬੈਠੇ ਆਂ। ਇੱਥੋਂ ਲੋਕ ਆਏ ਗਏ ਆ ਬੱਸਾਂ ਤੇ ਚੜ੍ਹ ਕੇ ਬਈ ਜਿਵੇਂ ਖੇਤਰ ਜਾਣਾ ਹੁੰਦਾ।
ਹਾਂ,
ਸਮਝ ਗਏ? ਇੱਕ ਇਹਨਾਂ ਦਾ ਪਰਸਨਲ ਜ਼ਿਲ੍ਹਾ ਹੈ ਬਾਦਲ ਪਰਿਵਾਰ ਦਾ, ਇਹਨਾਂ ਨੇ ਕੰਮ ਕੀਤੇ ਆ ਬਾਈ ਜੀ, ਇਹਨਾਂ ਦੇ ਲੀਡਰ ਬੈਠੇ ਆ, ਇੱਥੋਂ ਸੇਮ ਨਾਲੇ ਕੱਢਤੇ, ਪਿੰਡ ਪਿੰਡ ਕਾਲਜ ਬਣਾਤੇ, ਹਸਪਤਾਲ ਬਣਾਤੇ, ਹੈਂ, ਤੇ ਮੋਘੇ ਲਾਤੇ, ਪਾਣੀ ਓਵਰਫਲੋ ਹੈ, ਰਾਤ ਨੂੰ ਕੋਈ ਪਾਣੀ ਦੀ ਵਾਰੀ ਤੇ ਨਹੀਂ ਜਾਂਦਾ।
ਆਪਦਾ ਆਪਦਾ ਪਿੰਡ ਵਾਂਗੂ ਹੀ ਯਾਰ।
ਮਤਲਬ ਯਾਰ ਰੰਗ ਲੱਗੇ ਪਏ ਆ ਜਿਹੜੇ ਅਕਾਲੀ ਦਲ ਨੇ ਕੰਮ ਕਰੇ ਉਹ ਲੋਕਾਂ ਦੇ ਸਾਹਮਣੇ ਆ। ਸੁਵਿਧਾ ਕੇਂਦਰ ਬਣਾਏ ਸੀ, ਉਹ ਬੰਦ ਪਏ ਐ। ਇਹਨਾਂ ਨੇ ਤਾਂ ਬਣਾਤੇ ਸੀ ਨਾ, ਆਰ ਓ ਫਿਲਟਰ ਲਾਤੇ ਸੀ ਪਿੰਡਾਂ 'ਚ, ਉਹ ਪਿੰਡ ਪਿੰਡ ਬੰਦ ਪਏ ਐ, ਟੈਂਕੀਆਂ ਹੀ ਰੁਲ ਗਈਆਂ।
ਉਹ ਸਾਰੇ ਟੈਂਕੀਆਂ ਟੈਂਕੀਆਂ ਹੀ ਰੁਲ ਗਈਆਂ। ਹੂੰ
ਮਿੱਤਰੋ, ਕੰਮ ਅਕਾਲੀ ਦਲ ਨੇ ਕਰੇ ਸੀ ਤੇ ਤਾਂ ਲੋਕ ਇਹਨਾਂ ਦੀਆਂ ਰੈਲੀਆਂ ਤੇ ਇਹਨਾਂ ਦੇ ਇਕੱਠਾਂ 'ਚ ਮਾੜਾ ਜਿਹਾ ਸੁਨੇਹਾ ਆਉਂਦਾ, ਭੱਜੇ ਜਾਂਦੇ ਆ। ਲੀਡਰਾਂ ਨੂੰ ਹੁਣ ਬੇਨਤੀ ਆ ਵੱਡੀਆਂ ਗੱਡੀਆਂ ਵਾਲਿਆਂ ਨੂੰ ਕਿ ਮਿੱਤਰੋ ਗੱਡੀਆਂ ਤੋਂ ਉਤਰੋ, ਜ਼ਮੀਨ ਤੇ ਆਓ, ਜ਼ਮੀਨ ਨਾਲ ਜੁੜੋ। ਜਿੱਥੇ ਚਾਰ ਬੰਦੇ ਬੈਠੇ ਐ, ਸੱਥ 'ਚ ਐ, ਕਿਤੇ ਫੱਟੇ ਤੇ ਐ, ਕਿਤੇ ਖੁੰਡ ਤੇ ਐ, ਕਿਸੇ ਸਾਂਝੀ ਥਾਂ ਤੇ ਬੈਠੇ ਆ, ਉੱਥੇ ਆ ਕੇ ਉਹਨਾਂ ਨਾਲ ਬੈਠੋ, ਉਹਨਾਂ ਦੀ ਮੁਸ਼ਕਲ ਜਾਣੋ। ਕਿਸੇ ਦੀ ਗਰੀਬ ਲੜਕੀ ਦੀ ਫੀਸ ਭਰ ਦਿਓ, ਕਿਸੇ ਨੂੰ ਆਪਣਾ ਕਿਤਾਬਾਂ ਲੈ ਦਿਓ, ਮਤਲਬ ਸਾਂਝੇ ਕੰਮ ਚਲਾਓ ਤਾਂ ਤੁਸੀਂ ਦੋ ਸਾਲ ਮਿਹਨਤ ਕਰੋਗੇ ਨਾ ਮਿੱਤਰੋ।
ਕਿਸੇ ਵਿਆਹ ਤੇ ਮੰਨ ਲਓ ਆਉਂਗੇ, ਕਿਸੇ ਵਿਆਹ ਤੇ ਆ ਕੇ ਸ਼ਗਨ ਦੇ ਗਏ, ਕੋਈ ਗਿਆਰਾਂ ਸੌ ਰੁਪਈਆ ਦੇ ਗਏ, ਚੱਲ ਇੰਨੇ ਨੂੰ ਅਗਲਾ ਆਖ ਦਿੰਦਾ ਸਾਡੇ ਯਾਰ ਫਲਾਣਾ ਬੰਦਾ ਲੀਡਰ ਆਇਆ ਸੀ ਸਾਡੇ, ਠੀਕ ਹੈ ਜੀ।
ਆ ਗਿਆ, ਹਾਂ
ਤੁਹਾਡੇ ਘਰੇ ਜਾਂਦੇ ਆ ਵਰਕਰ, ਜਦੋਂ ਘਰੇ ਜਾਂਦੇ ਆ ਤੁਹਾਡੇ, ਉਹਨਾਂ ਨੂੰ ਪਿਆਰ ਨਾਲ ਮਿਲੋ, ਠੀਕ ਹੈ, ਉਹਨਾਂ ਦਾ ਸਤਿਕਾਰ ਕਰੋ, ਗੱਲ ਸੁਣੋ ਧਿਆਨ ਨਾਲ, ਹੋਵੇ ਨਾ ਹੋਵੇ ਬਸ।
ਹਾਂ, ਉਹਨਾਂ ਦੀ ਗੱਲ ਤਾਂ ਸੁਣੋ, ਕੰਮ ਕਰਾਉਣ ਦੀ ਕੋਸ਼ਿਸ਼ ਕਰੋ, ਹੋਵੇ ਨਾ ਹੋਵੇ ਉਹ ਅੱਡ ਗੱਲ ਹੈ। ਤਾਂ ਇਹ ਮਿੱਤਰੋ ਸਾਡੀ ਛੋਟੀ ਜਿਹੀ ਇੱਕ ਬੇਨਤੀ ਸੀ ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਉਹ ਦੱਸਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।